ਸੋਸ਼ਲ ਮੀਡੀਆ ਤੇ ਇੱਕ ਤੁਹਾਡਾ ਇੰਟਰਵਿਊ ਬੜਾ ਵਾਇਰਲ ਹੋ ਰਿਹਾ, ਕਲਿੱਪ ਕੱਟ ਕੇ, ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਜਿਹੜੇ ਟਰੈਕਟਰਸ ਨੇ ਸਾਨੂੰ ਮਿਲੇ ਨੇ Mankirt Aulakh ਬਾਈ ਵੱਲੋਂ ਜਾਂ ਉਹਨਾਂ ਦੇ ਵੱਲੋਂ, ਉਹ ਸੰਸਥਾ ਦੇ ਨਾਮ ਨੇ, ਪਿੰਡ 'ਚ ਜਾਣਗੇ, ਕੰਮ ਕਰਨਗੇ ਔਰ ਵਾਪਸ ਸੰਸਥਾ ਕੋਲ ਆਉਣਗੇ। ਇਸ ਚੀਜ਼ ਨੂੰ ਬੜੇ ਲੋਕਾਂ ਨੇ ਮੁੱਦਾ ਬਣਾ ਲਿਆ।
ਔਰ ਮੈਂ ਦੁਬਾਰਾ ਕਲੀਅਰ ਕਰਦਾ, ਇਸ 'ਚ ਇਹੀ ਸੱਚਾਈ ਹੈ। ਮੈਂ ਇਸ ਤੋਂ ਕਹਾਂ ਕਿ ਨਹੀਂ ਉਹ ਬਿਆਨ ਗਲਤ ਹੈ, ਬਿਆਨ ਇਹੀ ਹੈ, ਕਿਉਂਕਿ ਮਨਕੀਰਤ ਬਾਈ ਦੇ ਨਾਲ ਜਦੋਂ ਇਹ ਪਲਾਨ ਡਿਸਕਸ ਹੋਇਆ, ਅਸੀਂ ਬੈਠੇ ਡਿਸਕਸ਼ਨ ਕੀਤੀ, ਰੋਡ ਮੈਪ ਦੱਸਿਆ ਕਿ ਸਾਡਾ ਰੋਡ ਮੈਪ ਕੀ ਹੈ। ਮਤਲਬ ਅਸੀਂ ਰੈਂਟ ਤੇ ਲੈਣਾ ਹੋਵੇ, ਰੈਂਟ ਤੇ ਵੀ ਮਿਲਦਾ, ਪਰ ਉਹ ਰੈਂਟ ਕਿੰਨਾ ਚਿਰ ਦੇਵਾਂਗੇ? 6 ਮਹੀਨੇ ਰੈਂਟ ਕਿਰਾਏ ਦਿੰਦੇ ਰਹਾਂਗੇ। ਸੋ ਜੇ ਤੁਸੀਂ ਸਪੋਰਟ ਕਰਨੀ ਹੈ, ਤੁਸੀਂ ਇਸ ਤਰੀਕੇ ਨਾਲ ਸਪੋਰਟ ਕਰੋ। ਤਾਂ ਬਾਈ ਦੀ ਇੰਟਰਵਿਊ ਵੀ ਹੈ, ਬਾਈ ਨੇ ਜਿੱਥੇ ਆਪ ਕਿਹਾ ਕਿ ਅਸੀਂ Global Sikhs ਨੂੰ ਦੇ ਕੇ ਚੱਲੇ ਹਾਂ, ਨਾਓ ਇਹਨਾਂ ਦੀ ਰਿਸਪੌਂਸਿਬਿਲਟੀ ਅੱਗੇ ਕਿਸਾਨਾਂ ਤੱਕ ਕਿਵੇਂ ਪਹੁੰਚਦਾ ਕਰਦੇ ਹਾਂ। ਔਰ ਉਸ ਇੰਟਰਵਿਊ 'ਚ ਮੈਂ ਵੀ ਐਕਸਪਲੇਨ ਕੀਤਾ ਕਿ ਸਾਡਾ ਪਲਾਨ ਕੀ ਹੈ। ਬਹੁਤ ਚੈਲੰਜਸ ਨੇ ਭਾਜੀ, ਬਟ ਇਹ ਹੈ ਕਿ ਜਦੋਂ ਅਰਦਾਸ ਕਰਕੇ ਤੁਰੇ ਹਾਂ ਤੇ ਅਰਦਾਸ ਕਰਕੇ ਰੋਜ਼ ਦੀ ਸ਼ੁਰੂਆਤ ਕਰਦੇ ਹਾਂ ਮਹਾਰਾਜ ਦਾ ਨਾਮ ਲੈ ਕੇ, ਤੇ ਸਾਨੂੰ ਐਂ ਲੱਗਦਾ ਕਿ ਮਹਾਰਾਜ ਅੱਗੇ ਜਾ ਰਹੇ ਨੇ, ਅਸੀਂ ਪਿੱਛੇ ਪਿੱਛੇ ਜਾ ਰਹੇ ਹਾਂ। ਡਾਟਾ ਬਹੁਤ ਵੱਡਾ ਹੈ, ਘਰ ਬਹੁਤ ਡੈਮੇਜ ਹੈ, ਡੰਗਰ ਪਸ਼ੂਆਂ ਦਾ ਬਹੁਤ ਨੁਕਸਾਨ ਹੈ, ਫਸਲਾਂ ਦਾ ਬਹੁਤ ਨੁਕਸਾਨ ਹੈ। ਕਿਵੇਂ ਪਰਿਵਾਰ ਜਦੋਂ ਪਸ਼ੂ ਲੈ ਕੇ ਜਾਈਏ ਤੇ ਉਹ ਸਾਡੇ ਸੇਵਾਦਾਰਾਂ ਨੂੰ ਮਤਲਬ ਥਾਪੜੇ ਦੇ ਦੇ ਨਹੀਂ ਥੱਕਦੇ, ਅਸੀਸਾਂ ਦੇ ਦੇ ਨਹੀਂ ਥੱਕਦੇ, ਜੱਫੀਆਂ ਪਾ ਪਾ ਕੇ ਰੋਂਦੇ ਨੇ। ਉਹਨੇ ਫਲਾਣੇ ਨੇ ਆਪਣੇ ਪਸ਼ੂਆਂ ਦਾ ਨਾਮ ਵੀ ਰੱਖਿਆ ਹੁੰਦਾ ਤੇ ਉਹ ਨਾਮ ਲੈ ਲੈ ਕੇ ਜਦੋਂ ਬੁਲਾਉਂਦਾ ਕਿ ਮੇਰਾ ਆਹ ਪਸ਼ੂ ਵਾਪਿਸ ਆ ਗਿਆ, ਤੇ ਸਾਨੂੰ ਉਹ ਸਕੂਨ ਹੈ ਤੇ ਸਾਡੇ ਲਈ ਹੀ ਉਹ ਮੋਟੀਵੇਸ਼ਨ ਹੈ। ਜਿਹੜੇ ਆਰਟਿਸਟ ਬ੍ਰਾਂਡ ਨੂੰ ਪ੍ਰਮੋਟ ਕਰਦੇ ਸੀਗੇ, ਜਿਹੜੇ ਉਹਨਾਂ ਦੇ ਬ੍ਰਾਂਡ ਐਂਬੈਸਡਰ ਸੀਗੇ, ਅੱਜ ਉਹ ਬ੍ਰਾਂਡ ਕਹਿ ਰਹੇ ਨੇ ਕਿ ਸਾਨੂੰ ਦੱਸੋ ਪੰਜਾਬ ਲਈ ਕੋਈ ਲੋੜ ਹੈਗੀ ਹੈ, ਅਸੀਂ ਨਾਲ ਐਸੋਸੀਏਟ ਕਰਦੇ ਹਾਂ। ਤੁਸੀਂ ਵੇਅਰ ਹਾਊਸ ਜਾਓਗੇ, ਸਾਡੇ ਅੰਦਰ ਜ਼ੋਮੈਟੋ ਨੇ 5 ਟਰੱਕ ਭੇਜੇ ਹੋਏ ਨੇ ਸਾਨੂੰ, ਠੀਕ ਹੈ, ਕਿੰਗਸ 11 ਪੰਜਾਬ ਦੀ ਟੀਮ ਉਹ ਜੁੜੀ ਹੋਈ ਹੈ, ਹੋਰ ਕਿੰਨੇ ਵੱਡੇ ਵੱਡੇ ਗਰੁੱਪ ਨੇ ਜਿਹੜੇ ਉਹ ਚਾਹੇ ਪੰਜਾਬ ਤੋਂ ਬਿਲੋਂਗ ਵੀ ਨਹੀਂ ਕਰਦੇ, ਉਹ ਵੀ ਇਸ ਟਾਈਮ ਸਾਨੂੰ ਈਮੇਲਸ ਸਾਡੀਆਂ ਹੜ੍ਹ ਆਇਆ ਹੋਇਆ ਹੈ ਈਮੇਲਾਂ ਦੇ ਉੱਤੇ ਕਿ ਅਸੀਂ ਤੁਹਾਡੇ ਨਾਲ ਕੋਲੈਬੋਰੇਸ਼ਨ ਕਰਨੀ ਹੈ, ਅਸੀਂ ਤੁਹਾਡੇ ਨਾਲ ਕੋਲੈਬੋਰੇਸ਼ਨ ਕਰਨੀ ਹੈ। ਆਹ ਪਿੰਡਾਂ ਦੇ ਵਿੱਚ ਘਰ ਸਪਰੇਅ ਹੋ ਚੁੱਕਿਆ, ਸੋ ਮਾਰਕਿੰਗ ਕਰਦੇ ਹਾਂ, ਨਾਲ ਨਾਲ ਡਿਟੇਲਸ ਬਣਾਉਂਦੇ ਹਾਂ। ਆਹ ਇੱਥੇ ਆ ਰਿਪੋਰਟਸ ਪਈਆਂ ਨੇ, ਇਹ ਫਲੱਡ ਅਸੈਸਮੈਂਟ ਰਿਪੋਰਟ, ਸਾਰੇ ਦੇ ਸਾਰੇ ਪਿੰਡ ਆਹ ਦੇਖੋ ਪੂਰੇ ਕਾਪੀਆਂ ਦੀ ਕਾਪੀਆਂ ਭਰੀਆਂ ਹੋਈਆਂ। ਲਾਈਵ ਸਟਾਕ ਹੈ, ਜੇ ਕਿਸੇ ਨੂੰ ਮੱਝ ਵੰਡੀ ਹੈ ਤੇ ਉਸਦੇ ਆ ਸਾਰੇ ਪੁਆਇੰਟ ਨੇ, ਕਦੋਂ ਤੱਕ ਉਹ ਮੱਝ ਦਾ ਹਰ ਲਾਸਟ ਪੁਆਇੰਟ ਲਿਖਿਆ ਲੌਗ ਸ਼ੀਟ। ਐਵਰੀ 15 ਦਿਨ ਬਾਅਦ ਸਾਡੀ ਮੱਝ ਜਾ ਕੇ ਚੈੱਕ ਕਰੂਗਾ ਸਾਡਾ ਬੰਦਾ ਵੀ ਕਿਸੇ ਨੇ ਕੋਈ ਵੇਚ ਤਾਂ ਨਹੀਂ ਦਿੱਤੀ। ਸਾਰਾ ਰੋਡ ਮੈਪ ਆ ਜਾਂਦਾ ਵੀ ਕਿਹੜੀ ਲੋਕੇਸ਼ਨ ਤੋਂ ਟਰੈਕਟਰ ਚੱਲ ਰਿਹਾ। ਆਹ ਦੇਖੋ, ਆਹ ਦੇਖੋ,
ਸਕਰੀਨ ਦਿਖਾ ਦਿਓ ਜੀ। ਤੁਸੀਂ ਦੇਖ ਸਕਦੇ ਹੋ, ਬਾਈ ਨੇ ਦੱਸਿਆ ਕਿ ਇਹਨਾਂ ਕੋਲੇ GPS ਲੱਗੇ ਨੇ ਔਰ ਟਰੈਕਟਰ ਆ ਇਸ ਵੇਲੇ ਮੂਵ ਕਰ ਰਿਹਾ ਔਰ ਜਿੱਥੇ ਵੀ ਚੱਲ ਰਿਹਾ, ਜਿੱਥੇ ਵੀ ਸੇਵਾ ਹੋ ਰਹੀ ਹੈ।
ਤੁਸੀਂ ਸਾਹਮਣੇ ਅਗਰ ਕੈਮਰਾ ਘੁਮਾਓ ਤਾਂ ਇੱਕ ਬੋਰਡ ਹੋਰ ਦਿਖ ਰਿਹਾ ਤੁਹਾਨੂੰ ਪਿਆ, ਉੱਥੇ 66 ਪਿੰਡਾਂ ਦੀ ਇੱਕ ਲਿਸਟ ਹੈ। ਸਾਨੂੰ ਉਸ 66 ਪਿੰਡਾਂ 'ਚ ਵਿਜ਼ਿਟ ਕਰਦੇ ਨੂੰ ਅੱਜ ਸਾਡਾ 8ਵਾਂ ਦਿਨ ਹੋ ਗਿਆ ਅਸੈਸਮੈਂਟ ਕਰਦੇ ਨੂੰ। ਜਿਹੜਾ ਸਾਡਾ ਅਸੈਸਮੈਂਟ ਫਾਰਮ ਹੈ ਨਾ, ਉਸ 'ਚ 25 ਕਾਲਮਸ ਨੇ। ਜੇ ਕਿਸੇ ਦੇ ਘਰ 'ਚ ਕਰੈਕ ਪਏ ਨੇ ਤਾਂ ਵੀ ਮੈਂਸ਼ਨ ਹੋਊਗਾ, ਜੇ ਕਿਸੇ ਦੀ ਛੱਤ ਚੋ ਰਹੀ ਹੈ ਉਹ ਵੀ ਲਿਖਿਆ ਜਾਊਗਾ, ਜੇ ਕਿਸੇ ਦੇ ਘਰ ਦੇ ਵਿੱਚ ਘਰ ਬੱਚਾ ਪੜ੍ਹਾਈ ਨਹੀਂ ਕਰ ਪਾ ਰਿਹਾ ਜਾਂ ਉਹਦੀ ਪੜ੍ਹਾਈ ਤੇ ਉਹ ਸਫਰ ਕਰ ਰਿਹਾ ਉਹ ਵੀ ਲਿਖਿਆ ਜਾਊਗਾ। ਹਰ ਇੱਕ ਸੈਗਮੈਂਟ ਤੇ ਅਸੈਸਮੈਂਟ ਹੈ।
ਏਪੀ ਢਿੱਲੋਂ ਬਾਈ ਹੁਣੀ ਵੀ ਆਏ ਸੀਗੇ ਔਰ ਮੇਰੇ ਖਿਆਲ ਬਹੁਤ ਸਾਰੇ ਆਰਟਿਸਟਾਂ ਨਾਲ ਤੁਹਾਡਾ ਫੋਨ ਤੇ ਰਾਬਤਾ ਹੋ ਰਿਹਾ ਹੈ।
Global Sikhs ਦੀ ਬੈਕਬੋਨ ਬਣੀ ਹੈ ਪੰਜਾਬੀ ਇੰਡਸਟਰੀ, ਕਿ ਹਰ ਇੱਕ ਆਰਟਿਸਟ ਨਾਲ ਸਪੋਰਟ ਦੇ ਰਿਹਾ ਔਰ ਕਈ ਆਰਟਿਸਟ ਗਰਾਊਂਡ ਤੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਤੱਕ ਸਾਡੇ ਕੋਲੇ ਆ ਗਏ ਨੇ। ਦਿਲਜੀਤ ਦੋਸਾਂਝ ਦੀ ਪੂਰੀ ਟੀਮ, ਸਾਂਝ ਫਾਊਂਡੇਸ਼ਨ, ਉਹ ਅੱਜ ਵੀ ਸਾਡੇ ਨਾਲ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੀ ਹੈ। ਨਿਮਰਤ ਖੈਰਾ ਜੀ ਦੀ ਟੀਮ ਸਾਰੀ, ਉਹ ਪਹਿਲੇ ਦਿਨ ਤੋਂ, ਈਵਨ ਗੱਡੀਆਂ ਵੀ ਉਹਨਾਂ ਦੀਆਂ ਸਾਡੇ ਕੋਲੇ ਨੇ। ਸਾਨੂੰ 4x4 ਚਾਹੀਦੀ ਸੀ, ਉਹਨਾਂ ਕੋਲੇ ਸੀ, ਉਹਨਾਂ ਨੇ ਦਿੱਤੀ ਹੋਈ ਹੈ ਪਹਿਲੇ ਦਿਨ ਤੋਂ। ਸੋ ਉਹਨਾਂ ਨੇ ਮਸ਼ੀਨਾਂ ਭੇਜੀਆਂ। ਸੋ ਇਸੇ ਤਰੀਕੇ ਨਾਲ ਕਰਨ ਔਜਲਾ ਬਾਈ ਮਤਲਬ ਕਿੰਨੀ ਵਾਰ ਸਮਾਨ ਭੇਜ ਚੁੱਕਿਆ।
ਸਤਿ ਸ਼੍ਰੀ ਅਕਾਲ ਜੀ, Rozana Spokesman ਤੁਸੀਂ ਦੇਖ ਰਹੇ ਹੋ। ਇਸ ਮੌਕੇ ਅਸੀਂ ਗੁਰਦਾਸਪੁਰ ਵਿਖੇ ਮੌਜੂਦ ਹਾਂ, ਵੇਅਰ ਹਾਊਸ, ਜਿੱਥੇ ਕਿ ਸਾਰਾ ਸਮਾਨ ਜਿਹੜਾ ਇਕੱਤਰ ਹੋ ਰਿਹਾ ਹੈ ਔਰ ਇੱਥੋਂ ਹੀ ਟਰੱਕਾਂ ਦੇ ਟਰੱਕ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲੋੜਵੰਦ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। Global Sikhs ਫਾਊਂਡੇਸ਼ਨ ਦੇ ਵੱਲੋਂ ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ ਸਾਥ ਦੇ ਨਾਲ ਔਰ ਦਿਨ ਰਾਤ ਇੱਕ ਕੀਤਾ ਜਾ ਰਿਹਾ। ਬਾਈ ਅਮਰਪ੍ਰੀਤ ਸਿੰਘ ਹੁਣੀ ਸਾਡੇ ਨਾਲ ਨੇ, ਬਾਈ ਦਾ ਸਵਾਗਤ ਕਰਦੇ। ਬਾਈ, ਸਵਾਗਤ ਹੈ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ।
ਠੀਕ ਠਾਕ ਹੋ?
ਸ਼ੁਕਰ ਹੈ ਜੀ, ਚੜ੍ਹਦੀ ਕਲਾ ਜੀ।
ਕਹਿੰਦੇ ਨਾ ਕਿ ਜਦੋਂ ਕੰਮ ਜਿਹੜਾ ਨਾ ਉਹ ਮੂਹਰਲੀਆਂ ਚੀਜ਼ਾਂ ਬਹੁਤ ਨਜ਼ਰ ਆਉਂਦੀਆਂ ਨੇ, ਲੇਕਿਨ ਉਹਦੇ ਪਿੱਛੇ ਬਹੁਤ ਵੱਡੀ ਮਿਹਨਤ ਹੁੰਦੀ, ਬੜੀ ਮੁਸ਼ੱਕਤ ਹੁੰਦੀ ਆ ਔਰ ਉਹ ਅਸੀਂ ਇੱਥੇ ਪਹੁੰਚ ਕੇ, ਕਹਿੰਦੇ ਨਾ ਜਦੋਂ ਪਹੁੰਚੀਏ ਫੇਰ ਹੀ ਪਤਾ ਲੱਗਦਾ, ਔਰ ਬੜੀ ਬਰੀਕੀ ਨਾਲ ਤੁਸੀਂ ਕੰਮ ਕਰ ਰਹੇ ਹੋ। ਬਾਈ, ਹੁਣ ਰਾਈਟ now Ki situation ਹੈ ਗਰਾਊਂਡ ਜ਼ੀਰੋ ਦੀ ਔਰ ਕਿੰਨੇ ਕੁ ਲੋਕਾਂ ਤੱਕ ਮਦਦ ਜਿਹੜੀ ਪਹੁੰਚ ਚੁੱਕੀ ਹੈ, ਕਿੰਨੇ ਕੁ ਲੋਕ ਰਹਿੰਦੇ ਨੇ, ਕੀ ਰਿਐਲਿਟੀ ਹੈ ਇਸ ਟਾਈਮ ਦੀ?
ਦੇਖੋ, ਰਿਐਲਿਟੀ ਇਹ ਹੈ ਕਿ <clears throat> ਜਦੋਂ ਦਾ ਪਾਣੀ ਨੀਚੇ ਉਤਰਿਆ ਤਾਂ ਬਹੁਤ ਤਰ੍ਹਾਂ ਦੇ ਚੈਲੰਜਸ ਨੇ ਜਿਹੜੇ ਉਹ ਗਰਾਊਂਡ ਦੇ ਉੱਤੇ ਦੇਖਣ ਨੂੰ ਮਿਲ ਰਹੇ ਨੇ ਔਰ ਜਿਵੇਂ ਜਿਵੇਂ ਪਾਣੀ ਨਿਕਲਦਾ ਜਾ ਰਿਹਾ ਸੀ ਤਾਂ ਸਾਡੀ ਪਲੈਨਿੰਗ ਵੀ ਪੈਰਲਲੀ ਅੱਗੇ ਤੋਂ ਅੱਗੇ, ਗਾਂਹ ਤੋਂ ਗਾਂਹ, ਵੀ ਹਫਤੇ ਬਾਅਦ ਕੀ ਹੋਣ ਵਾਲਾ ਹੈ, ਕੀ ਸਿਚੁਏਸ਼ਨਸ ਆਉਣ ਵਾਲੀਆਂ ਨੇ, ਅਸੀਂ ਵੀ ਉਹਦੇ ਤਰੀਕੇ ਨਾਲ ਪ੍ਰਿਪੇਅਰ ਸੀਗੇ। ਸੋ ਰਾਈਟ now ਸਾਡੀ ਜਿਹੜੀ ਟੀਮਾਂ ਨੇ ਤਕਰੀਬਨ, ਆ ਤੁਸੀਂ ਪਿੱਛੇ ਦੇਖ ਸਕਦੇ ਹੋ ਕੈਮਰੇ ਤੇ, ਪਿੱਛੇ ਸਾਡਾ ਬੋਰਡ ਲੱਗਿਆ। ਸੋ ਤਕਰੀਬਨ ਅੱਜ ਦੇ ਦਿਨ 'ਚ ਸਾਡੀਆਂ 13 ਟੀਮਸ ਇੱਥੇ ਗਰਾਊਂਡ ਦੇ ਉੱਤੇ ਮੌਜੂਦ ਨੇ। ਸੋ ਕੋਈ ਬੰਦਾ ਡੀਵਾਟਰਿੰਗ ਦੇ ਪਾਣੀ ਕੱਢਣ ਲਈ ਪੰਪ ਚਲਾ ਰਿਹਾ, ਕੋਈ ਬੰਦਾ ਆਰਕੀਟੈਕਟ ਦੀ ਟੀਮ ਅਲੱਗ ਵਿਜ਼ਿਟ ਕਰ ਰਹੀ ਹੈ, ਇੱਕ ਸਾਡੀ ਦੋ ਕਿਸ਼ਤੀਆਂ ਚੱਲ ਰਹੀਆਂ ਮਕੋੜੇ ਉੱਥੇ ਲੱਗੇ ਹੋਏ ਨੇ, ਤਾਸ਼ ਪਿੰਡ 'ਚ ਮੱਝਾਂ ਵੰਡੀਆਂ ਜਾ ਰਹੀਆਂ ਪਠਾਨਕੋਟ ਡਿਸਟ੍ਰਿਕਟ 'ਚ। ਸੋ ਇਦਾਂ ਰੋਜ਼ ਸਾਡਾ ਡੇ ਪਲਾਨ ਬਣਦਾ, ਟੀਮਾਂ ਸਵੇਰੇ ਉਰੇ ਗੁਰਦਾਸਪੁਰ ਇਕੱਠੀਆਂ ਹੁੰਦੀਆਂ, ਉਹਨਾਂ ਤੇ ਬ੍ਰੇਨਸਟਾਰਮ ਕਰੀਦਾ ਤੇ ਉਹਨਾਂ ਨੂੰ ਡੈਡੀਕੇਟ ਕਰੀਦਾ ਕਿ ਤੁਹਾਡਾ ਅੱਜ ਏਰੀਆ ਇਹ ਹੈ ਤੇ ਤੁਹਾਡਾ ਇਹ ਕੰਮ ਹੈ। ਸੋ ਇਸ ਤਰੀਕੇ ਨਾਲ ਸਾਡੀ ਪਲੈਨਿੰਗ ਦੇ ਆਧਾਰ ਦੇ ਉੱਤੇ ਅਸੀਂ ਪੂਰਾ ਰੋਡ ਮੈਪ ਆ ਰੂਟ ਤਿਆਰ ਕੀਤਾ ਹੁੰਦਾ, ਕਿਹੜੇ ਕਿਹੜੇ ਪਿੰਡ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਆਹ ਪਿੰਡ ਅਸੀਂ ਹੁਣ ਕੱਲ ਕਵਰ ਕੀਤੇ, ਆਹ ਪਿੰਡਾਂ ਦੇ ਵਿੱਚ ਘਰ ਸਪਰੇਅ ਹੋ ਚੁੱਕਿਆ। ਸੋ ਮਾਰਕਿੰਗ ਕਰਦੇ ਆ, ਨਾਲ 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 ਡਿਟੇਲਸ ਬਣਾਉਂਦੇ ਆ। ਆਹ ਇੱਥੇ ਆ ਰਿਪੋਰਟਸ ਪਈਆਂ ਨੇ, ਇਹ ਫਲੱਡ ਅਸੈਸਮੈਂਟ ਰਿਪੋਰਟ, ਸਾਰੇ ਦੇ ਸਾਰੇ ਪਿੰਡ ਆ ਦੇਖੋ ਪੂਰੇ ਕਾਪੀਆਂ ਦੀ ਕਾਪੀਆਂ ਭਰੀਆਂ ਹੋਈਆਂ। ਇਹ ਸੱਦੇ ਵਾਲੀ 'ਚ ਹੋ ਚੁੱਕਿਆ, ਹਾਰੋ ਵਾਲੀ 'ਚ ਅਸੈਸਮੈਂਟ ਹੋ ਚੁੱਕੀ 12 ਤਰੀਕ ਦੀ। ਸੋ ਇਸ ਤਰੀਕੇ ਦੇ ਨਾਲ ਸਾਡੀਆਂ ਜਿਹੜੀਆਂ ਅਸੈਸਮੈਂਟਾਂ ਚੱਲ ਰਹੀਆਂ, ਅਸੈਸਮੈਂਟਾਂ ਤੋਂ ਬਾਅਦ ਜਿਹੜਾ ਏਡ ਡਿਲੀਵਰੀ ਕਰਨੀ ਹੈ, ਕੀ ਸਮਾਨ ਚਾਹੀਦਾ ਔਰ ਕਿਸ ਨੂੰ ਕੀ ਲੋੜ ਹੈ, ਉਸ ਦੇ accordingly back end team decide ਕਰਕੇ ਅੱਗੇ ਭੇਜਦੀ ਹੈ।
ਕੱਲ ਏਪੀ ਢਿੱਲੋਂ ਬਾਈ ਹੁਣੀ ਵੀ ਆਏ ਸੀਗੇ ਔਰ ਮੇਰੇ ਖਿਆਲ ਬਹੁਤ ਸਾਰੇ ਆਰਟਿਸਟਾਂ ਨਾਲ ਤੁਹਾਡਾ ਫੋਨ ਤੇ ਰਾਬਤਾ ਹੋ ਰਿਹਾ, ਜਿਹੜੇ ਨਹੀਂ ਪਹੁੰਚ ਪਾ ਰਹੇ ਉਹ ਆਪਣੇ ਤੌਰ ਤੇ ਜੋ ਮਦਦ ਹੈਗੀ ਆ ਟਰਾਲਿਆਂ ਦੇ ਟਰਾਲੇ, ਟਰੱਕਾਂ ਦੇ ਟਰੱਕ ਭਰ ਕੇ ਭੇਜ ਰਹੇ ਨੇ, ਉਹਨਾਂ ਦੇ ਬਾਰੇ ਵੀ ਥੋੜਾ ਜਿਹਾ ਦੱਸ ਦਿਓ।
ਨਹੀਂ ਦੇਖੋ, ਮੈਨੂੰ ਲੱਗਦਾ ਕਿ ਬਹੁਤ ਇੱਕ Global Sikhs ਦੀ ਬੈਕਬੋਨ ਬਣੀ ਹੈ ਪੰਜਾਬੀ ਇੰਡਸਟਰੀ, ਕਿ ਹਰ ਇੱਕ ਆਰਟਿਸਟ ਨਾਲ ਸਪੋਰਟ ਦੇ ਰਿਹਾ ਔਰ ਕਈ ਆਰਟਿਸਟ ਗਰਾਊਂਡ ਤੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਤੱਕ ਸਾਡੇ ਕੋਲੇ ਆ ਗਏ ਨੇ ਕਿ ਸਾਨੂੰ ਲੌਂਗ ਟਰਮ ਲਈ ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ। ਸੋ ਉਦਾਹਰਨ ਦੇ ਤੌਰ ਤੇ ਜਿਵੇਂ ਦਿਲਜੀਤ ਦੋਸਾਂਝ ਦੀ ਪੂਰੀ ਟੀਮ ਸਾਂਝ ਫਾਊਂਡੇਸ਼ਨ, ਉਹ ਅੱਜ ਵੀ ਸਾਡੇ ਨਾਲ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੀ ਹੈ। ਨਿਮਰਤ ਖੈਰਾ ਜੀ ਦੀ ਟੀਮ ਸਾਰੀ, ਉਹ ਪਹਿਲੇ ਦਿਨ ਤੋਂ, ਈਵਨ ਗੱਡੀਆਂ ਵੀ ਉਹਨਾਂ ਦੀਆਂ ਸਾਡੇ ਕੋਲੇ ਨੇ, ਸਾਨੂੰ 4x4 ਚਾਹੀਦੀ ਸੀ, ਉਹਨਾਂ ਕੋਲੇ ਸੀ, ਉਹਨਾਂ ਨੇ ਦਿੱਤੀ ਹੋਈ ਹੈ ਪਹਿਲੇ ਦਿਨ ਤੋਂ। ਸੋ ਉਹਨਾਂ ਨੇ ਮਸ਼ੀਨਾਂ ਭੇਜੀਆਂ। ਸੋ ਇਸੇ ਤਰੀਕੇ ਨਾਲ ਕਰਨ ਔਜਲਾ ਬਾਈ ਮਤਲਬ ਕਿੰਨੀ ਵਾਰ ਸਮਾਨ ਭੇਜ ਚੁੱਕਿਆ, ਸਪੋਰਟ ਦੇ ਰਿਹਾ। ਸੋ ਹਰ ਇੱਕ ਆਰਟਿਸਟ, ਗਿੱਪੀ ਬਾਈ ਤੀਜੀ ਵਾਰ ਹੋ ਕੇ ਗਏ ਨੇ ਕੱਲ। ਸੋ ਪਹਿਲਾਂ ਉਹਨਾਂ ਨੇ ਮੱਝਾਂ ਵੰਡੀਆਂ, ਕੱਲ ਉਹ ਫਰਿੱਜ ਲੈ ਕੇ ਆਏ ਨੇ। ਸੋ ਹਰ ਇੱਕ ਇਨਸਾਨ ਉਹ ਜਿਹੜਾ ਪੰਜਾਬ ਦੇ ਪ੍ਰਤੀ ਆਪਣਾ ਅਟੈਚਮੈਂਟ ਰੱਖ ਰਿਹਾ ਜਾਂ ਇਹ ਚਾਹੁੰਦਾ ਹੈ ਕਿ ਜਿਸ ਨੂੰ ਇੰਨਾ ਮਹਿਸੂਸ ਹੋ ਗਿਆ ਕਿ ਇਹ ਲੌਂਗ ਟਰਮ ਪਲਾਨਸ ਨੇ, ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਤੇ ਉਹ ਦੁਬਾਰਾ ਦੁਬਾਰਾ ਗੇੜੇ ਵੀ ਲਾ ਰਿਹਾ ਔਰ ਜੇ ਉਹਦੇ ਕੋਈ ਰੁਝੇਵੇਂ ਨੇ ਤੇ ਮੇਰੇ ਨਾਲ ਫੋਨ ਤੇ ਸੰਪਰਕ 'ਚ ਵੀ ਹੈ।
ਅੱਛਾ ਬਾਈ, ਇੱਕ ਮੈਂ ਸਵਾਲ ਬੜਾ ਥੋੜਾ ਜਿਹਾ ਲੋਕਾਂ ਵਾਸਤੇ ਟੇਢਾ ਹੀ ਹੋ ਸਕਦਾ ਹੈ, ਪਰ ਕਹਿੰਦੇ ਨਾ ਵੀ ਜਦੋਂ ਵਿੱਚ ਚੀਜ਼ ਟਰਾਂਸਪੇਰੈਂਟ ਹੋਵੇ ਤਾਂ ਉਹਦਾ ਕੋਈ ਰੌਲਾ ਨਹੀਂ ਹੁੰਦਾ। ਸੋਸ਼ਲ ਮੀਡੀਆ ਤੇ ਇੱਕ ਤੁਹਾਡਾ ਇੰਟਰਵਿਊ ਬੜਾ ਵਾਇਰਲ ਹੋ ਰਿਹਾ ਕਲਿੱਪ ਕੱਟ ਕੇ, ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਜਿਹੜੇ tractors ਨੇ ਸਾਨੂੰ ਮਿਲੇ ਨੇ Mankirt Aulakh ਬਾਈ ਵੱਲੋਂ ਜਾਂ ਉਹਨਾਂ ਦੇ ਵੱਲੋਂ, ਉਹ ਸੰਸਥਾ ਦੇ ਨਾਮ ਨੇ, ਪਿੰਡ 'ਚ ਜਾਣਗੇ, ਕੰਮ ਕਰਨਗੇ ਔਰ ਵਾਪਸ ਸੰਸਥਾ ਕੋਲ ਆਉਣਗੇ। ਇਸ ਚੀਜ਼ ਨੂੰ ਬੜੇ ਲੋਕਾਂ ਨੇ ਮੁੱਦਾ ਬਣਾ ਲਿਆ, ਗੁੱਡੀਆਂ ਉੱਡ ਰਹੀਆਂ ਨੇ ਵੱਖਰੇ ਵੱਖਰੇ ਤਰੀਕੇ ਦੀਆਂ।
ਦੇਖੋ, ਮੁੱਦਾ ਬਣਾਉਣ ਵਾਲੇ ਮੁੱਦਾ ਹੀ ਬਣਾਉਂਦੇ ਨੇ ਤੇ ਉਸੇ ਦੀ ਭਾਲ 'ਚ ਰਹਿੰਦੇ ਨੇ। ਔਰ ਮੈਂ ਦੁਬਾਰਾ ਕਲੀਅਰ ਕਰਦਾ, ਇਸ 'ਚ ਇਹੀ ਸੱਚਾਈ ਹੈ। ਮੈਂ ਇਸ ਤੋਂ ਕਹਾਂ ਕਿ ਨਹੀਂ ਉਹ ਬਿਆਨ ਗਲਤ ਹੈ, ਬਿਆਨ ਇਹੀ ਹੈ ਕਿਉਂਕਿ ਮਨਕੀਰਤ ਬਾਈ ਦੇ ਨਾਲ ਜਦੋਂ ਇਹ ਪਲਾਨ ਡਿਸਕਸ ਹੋਇਆ, ਅਸੀਂ ਬੈਠੇ ਡਿਸਕਸ਼ਨ ਕੀਤੀ, ਰੋਡ ਮੈਪ ਦੱਸਿਆ ਕਿ ਸਾਡਾ ਰੋਡ ਮੈਪ ਕੀ ਹੈ। ਸਾਡੀ ਆਰਗੇਨਾਈਜੇਸ਼ਨ ਨਵੀਂ ਹੈ, ਸਾਨੂੰ ਹਜੇ 2 ਸਾਲ ਵੀ ਪੂਰੇ ਨਹੀਂ ਹੋਏ। ਤਾਂ ਬਾਈ ਕਹਿੰਦਾ ਵੀ ਤੁਹਾਡੀ ਏਡ ਪਹੁੰਚਾਉਣ 'ਚ ਅੱਗੇ ਫਿਊਚਰ ਪਲਾਨ 'ਚ ਕੀ ਕੀ ਦਿੱਕਤਾਂ ਆ ਰਹੀਆਂ, ਕੀ ਕੀ ਰਿਸੋਰਸ ਦੀ ਲੋੜ ਹੈ, ਮੈਂ ਫੰਡ ਦੇਣਾ ਚਾਹੁੰਦਾ। ਮੈਂ ਕਿਹਾ ਸਾਨੂੰ ਫੰਡ ਨਹੀਂ, ਸਾਨੂੰ ਸਮਾਨ ਚਾਹੀਦਾ, ਸਾਨੂੰ ਸੰਦ ਚਾਹੀਦੇ ਨੇ ਜੋ ਅਸੀਂ ਅੱਗੇ ਕਿਸਾਨ ਭਰਾਵਾਂ ਦੇ ਲਈ ਯੂਜ਼ ਕਰ ਸਕੀਏ। ਤੇ ਇਹ ਵੀ ਨਹੀਂ ਕਿ ਸਾਨੂੰ ਕੋਈ ਸ਼ਾਰਟ ਟਰਮ ਲਈ ਅੱਜ ਅਸੀਂ ਕਿਰਾਏ ਤੇ ਵੀ ਸਾਨੂੰ ਮਤਲਬ ਅਸੀਂ ਰੈਂਟ ਤੇ ਲੈਣਾ ਹੋਵੇ, ਰੈਂਟ ਤੇ ਵੀ ਮਿਲਦਾ, ਪਰ ਉਹ ਰੈਂਟ ਕਿੰਨਾ ਚਿਰ ਦੇਵਾਂਗੇ? 6 ਮਹੀਨੇ ਰੈਂਟ ਕਿਰਾਏ ਦਿੰਦੇ ਰਹਾਂਗੇ। ਸੋ ਜੇ ਤੁਸੀਂ ਸਪੋਰਟ ਕਰਨੀ ਹੈ, ਤੁਸੀਂ ਇਸ ਤਰੀਕੇ ਨਾਲ ਸਪੋਰਟ ਕਰੋ। ਤਾਂ ਬਾਈ ਦੀ ਇੰਟਰਵਿਊ ਵੀ ਹੈ, ਬਾਈ ਨੇ ਜਿੱਥੇ ਆਪ ਕਿਹਾ ਕਿ ਅਸੀਂ Global Sikhs ਨੂੰ ਦੇ ਕੇ ਚੱਲੇ ਹਾਂ, ਨਾਓ ਇਹਨਾਂ ਦੀ ਰਿਸਪੌਂਸਿਬਿਲਟੀ ਅੱਗੇ ਕਿਸਾਨਾਂ ਤੱਕ ਕਿਵੇਂ ਪਹੁੰਚਦਾ ਕਰਦੇ ਹਾਂ। ਔਰ ਉਸ ਇੰਟਰਵਿਊ 'ਚ ਮੈਂ ਵੀ ਐਕਸਪਲੇਨ ਕੀਤਾ ਕਿ ਸਾਡਾ ਪਲਾਨ ਕੀ ਹੈ, ਇਹ ਟਰੈਕਟਰ ਕਿੱਥੇ ਯੂਜ਼ ਕਰਨੇ। ਸੋ ਮੈਂ ਉਦਾਹਰਨ ਦੇ ਤੌਰ ਤੇ ਤੁਹਾਡੇ ਨਾਲ ਗੱਲ ਕਰਦੇ ਕਰਦੇ ਧਿਆਨ 'ਚ ਆ ਗਿਆ। ਸੋ ਇਹ ਤੁਸੀਂ ਅਗਰ ਦੇਖੋ, ਇਹ ਸਾਡੀ ਐਪਲੀਕੇਸ਼ਨ ਹੈ।
ਅੱਛਾ ਜੀ।
ਇਸ ਦੇ ਵਿਚਕਾਰ ਟਰੈਕਟਰ ਜਿਹੜੇ ਵੀ ਚੱਲ ਰਹੇ ਨੇ, ਉਹਨਾਂ ਦੇ ਵਿੱਚ GPS ਲਵਾਇਆ ਸੀ ਤੇ ਮੈਂ ਇੱਥੋਂ ਬੈਠ ਕੇ ਟਰੈਕ ਕਰ ਰਿਹਾ।
ਅੱਛਾ ਜੀ। ਜੀ,
ਸੋ ਮਤਲਬ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਟਰੈਕਟਰ ਕਿਹੜੀ ਕਿਹੜੀ ਲੋਕੇਸ਼ਨ ਦੇ ਉੱਤੇ ਸਾਡਾ ਖੜਾ ਹੈ। ਸੋ ਆ ਸਾਰਾ ਰੋਡ ਮੈਪ ਆ ਜਾਂਦਾ ਵੀ ਕਿਹੜੀ ਲੋਕੇਸ਼ਨ ਤੇ ਟਰੈਕਟਰ ਚੱਲ ਰਿਹਾ। ਆਹ ਦੇਖੋ, ਆਹ ਦੇਖੋ,
ਇੱਕ ਵਾਰੀ ਸਕਰੀਨ ਦਿਖਾ ਦਿਓ ਜੀ। ਤੁਸੀਂ ਦੇਖ ਸਕਦੇ ਹੋ, ਬਾਈ ਨੇ ਦੱਸਿਆ ਕਿ ਇਹਨਾਂ ਕੋਲੇ GPS ਲੱਗੇ ਨੇ ਔਰ ਟਰੈਕਟਰ ਆ ਇਸ ਵੇਲੇ ਮੂਵ ਕਰ ਰਿਹਾ ਔਰ ਜਿੱਥੇ ਵੀ ਚੱਲ ਰਿਹਾ, ਜਿੱਥੇ ਵੀ ਸੇਵਾ ਹੋ ਰਹੀ ਹੈ।
ਸਾਰੇ ਟਰੈਕਟਰਾਂ ਦਾ ਰਿਕਾਰਡ ਸਾਡੇ ਕੋਲ ਇਸ ਟਾਈਮ। ਮਤਲਬ ਦੇਖੋ, ਚੀਜ਼ ਨੂੰ ਪ੍ਰੈਜ਼ੈਂਟ ਕਰਨਾ, ਪ੍ਰੋਪੇਗੈਂਡਾ ਬਣਾਉਣਾ ਜਾਂ ਤੁਸੀਂ ਉਸ ਚੀਜ਼ ਚੋਂ ਕਲਿੱਪਸ ਕੱਟ ਕੇ ਕੁਝ ਵੀ ਲਗਾ ਸਕਦੇ ਹੋ, ਬਟ ਜੋ ਰੋਡ ਮੈਪ ਹੈ, ਇਹ ਇੱਕ ਲੌਂਗ ਟਰਮ ਪਲਾਨ ਹੈ।
ਬਿਲਕੁਲ
ਜਦ ਤੱਕ ਤੁਸੀਂ ਡਿਸਕਸ ਡਿਟੇਲ ਚ ਨਹੀਂ ਕਰਦੇ, ਤੁਹਾਨੂੰ ਨਹੀਂ ਸਮਝ ਆਉਣਾ। ਸੋ ਸਾਡਾ ਕੰਮ ਫੋਕਸ ਹੈ ਜਿਹੜਾ, ਉਹ ਕੰਮ ਤੇ ਆ।
ਬਿਲਕੁਲ।
ਅੱਜ ਸਾਰੀ ਟੀਮ ਤਕਰੀਬਨ, ਮੇਰੇ ਖਿਆਲ ਅੱਜ ਦੀ ਟੀਮ ਦੇ ਵਿਚਕਾਰ ਸਾਡਾ 250 ਬੰਦਾ ਹੈ ਗਰਾਊਂਡ ਤੇ। ਉਹ ਅਲੱਗ-ਅਲੱਗ ਟੀਮਾਂ 'ਚ ਹੈ, ਕਿਸੇ ਟੀਮ 'ਚ 10 ਬੰਦੇ ਨੇ, ਕਿਸੇ 'ਚ 15 ਨੇ, ਕਿਸੇ 'ਚ 20 ਨੇ। ਸੋ ਸਾਰੀਆਂ ਟੀਮਾਂ ਕੰਮ ਕਰ ਰਹੀਆਂ, ਬਟ ਬੈਕ ਐਂਡ ਤੇ ਮੈਂ ਬੈਠ ਕੇ ਸਟਰਕਚਰ ਡਿਵੈਲਪ ਕਰ ਰਿਹਾ ਕਿ ਕਿਹੜੀ ਚੀਜ਼ ਨੂੰ ਕਿਸ ਤਰੀਕੇ ਦੀ ਲੋੜ ਹੈ ਔਰ ਉਸ ਦਾ ਰਿਕਾਰਡ ਕਿੱਦਾਂ ਰੱਖਣਾ।
ਜੀ
ਅਗਰ ਕਿਸੇ ਦਾ ਘਰ ਬਣਿਆ ਜਾ ਰਿਹਾ, ਮਤਲਬ ਆ ਤੁਸੀਂ ਚਲੋ ਚਲਦੀ ਚਲਦੀ ਇੰਟਰਵਿਊ 'ਚ ਮੈਂ ਕੁਝ ਚੀਜ਼ਾਂ ਦਿਖਾਉਣਾ ਚਾਹੁੰਦਾ।
ਜੀ ਭਾਜੀ
ਮਤਲਬ ਅਗਰ ਇੱਕ ਕੰਸਟਰਕਸ਼ਨ ਦਾ ਕੰਮ ਹੋਣਾ ਤਾਂ ਇਹ ਪੂਰੇ ਦੇ ਪੂਰੇ ਸਟੈਪਸ ਫੋਲੋ ਹੋਣੇ ਨੇ।
ਜੀ,
ਇੱਕ
ਆ ਦੇਖੋ ਜੀ, ਤੁਸੀਂ ਕੈਮਰੇ ਤੇ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਨਾਲ ਤਿਆਰੀ ਜਿਹੜੀ ਆ, ਬੈਕ ਐਂਡ ਤੇ ਕੰਮ ਕਿਸ ਤਰੀਕੇ ਨਾਲ ਹੋ ਰਿਹਾ, ਲਿਖਤ ਪੜਤ ਦੇ ਨਾਲ ਕੰਮ ਕੀਤਾ ਜਾ ਰਿਹਾ।
ਸੋ ਇਹ ਮਤਲਬ ਇਹ ਸਿਰਫ ਆਪਾਂ ਕੋਈ ਪਲਾਨ ਨਹੀਂ, ਕੋਈ ਮੈਂ ਤੁਹਾਨੂੰ ਡਿਸਕਸ਼ਨ ਜੋ ਚੱਲ ਰਹੀ ਸੀ, ਤੁਸੀਂ ਆਏ ਤੇ ਆਹ ਕੰਸਟਰਕਸ਼ਨ ਦਾ ਪੂਰਾ ਸਾਡੀ SOP ਤਿਆਰ ਹੈ ਕਿ ਇੱਕ ਸਟੈਪ ਤੋਂ ਲੈ ਕੇ, ਅਸੈਸਮੈਂਟ ਤੋਂ ਲੈ ਕੇ ਆ ਲਾਸਟ ਦੇਖੋ ਕੰਪਲੀਸ਼ਨ ਲਿਖਿਆ ਤੇ 20 ਪੁਆਇੰਟ ਨੇ ਜਿੱਥੇ ਸਾਡਾ ਚੈੱਕ ਲੱਗੂਗਾ ਕਿ ਕਿਸ ਤਰ੍ਹਾਂ ਕਿਹੜੀ ਟੀਮ ਚੈੱਕ ਕਰੂਗੀ।
ਜੀ ਹਾਂਜੀ ਜੀ
ਇਸੇ ਤਰੀਕੇ ਨਾਲ ਲਾਈਵ ਸਟਾਕ ਹੈ, ਜੇ ਕਿਸੇ ਨੂੰ ਮੱਝ ਵੰਡੀ ਹੈ ਤੇ ਉਸ ਦੇ ਆ ਸਾਰੇ ਪੁਆਇੰਟ ਨੇ, ਕਦੋਂ ਤੱਕ ਉਹ ਮੱਝ ਦਾ ਹਰ ਲਾਸਟ ਪੁਆਇੰਟ ਲਿਖਿਆ, ਲੌਗ ਸ਼ੀਟ।
ਜੀ ਜੀ
ਐਵਰੀ 15 ਦਿਨ ਬਾਅਦ ਸਾਡੀ ਮੱਝ ਜਾ ਕੇ ਚੈੱਕ ਕਰੂਗਾ ਸਾਡਾ ਬੰਦਾ ਵੀ ਕਿਸੇ ਨੇ ਕੋਈ ਵੇਚ ਤਾਂ ਨਹੀਂ ਦਿੱਤੀ, ਕਿਸੇ ਦੀ ਕੋਈ ਮੱਝ ਬਿਮਾਰ ਤਾਂ ਨਹੀਂ ਹੋਊਗੀ, ਸਾਰਾ ਕੁਝ ਠੀਕ ਹੈ। ਸੋ ਇਸ ਤਰੀਕੇ ਨਾਲ ਸਾਰੇ ਪ੍ਰੋਜੈਕਟਸ ਜਿਹੜੇ ਹੈਗੇ ਨੇ, 20 ਪ੍ਰੋਜੈਕਟਸ ਚੱਲ ਰਹੇ ਨੇ ਇਸ ਟਾਈਮ, 20 ਪ੍ਰੋਜੈਕਟਸ ਡਿਫਰੈਂਟ। ਕਿੱਥੇ ਬੰਨ ਬੰਨਿਆ ਜਾ ਰਿਹਾ, ਕਿੱਥੇ ਟਰੈਕਟਰ ਸਪਰੇਅ ਕਰਦੇ ਪਏ ਨੇ, ਕਿੱਥੇ ਡੀਵਾਟਰਿੰਗ ਦੇ ਜਿਹੜੇ ਪੰਪ ਨੇ ਉਹ ਵੀ ਟਰੈਕਟਰ ਨਾਲ ਚੱਲਦੇ ਨੇ, ਉਹ ਚਲਾਏ ਜਾ ਰਹੇ ਨੇ।
ਜੀ ਜੀ।
ਸੋ ਹਰ ਇੱਕ ਜਗ੍ਹਾ ਤੇ ਜੋ ਕੰਮ ਹੋ ਰਿਹਾ, ਉਸ ਦਾ ਪਲਾਨ, ਉਸ ਦਾ ਸਟਰਕਚਰ, ਉਹਦੀ ਰਿਪੋਰਟਿੰਗ, ਉਸ ਦੀ ਟਰਾਂਸਪੇਰੈਂਸੀ ਅਸੀਂ ਮੇਨਟੇਨ ਕਰ ਰਹੇ ਹਾਂ।
ਅੱਛਾ ਭਾਜੀ, ਇੱਕ ਚੀਜ਼ ਹੋਰ ਆ ਕਿ ਤੁਸੀਂ ਹੁਣ ਪ੍ਰੋਪਰ ਜੁੜੇ ਹੋਏ ਹੋ ਇਸ ਟਾਈਮ ਤੇ, ਫਲੋ ਚਾਰਟ ਬਣਾ ਰਹੇ ਹੋ, ਸਾਰੀਆਂ ਚੀਜ਼ਾਂ ਦਾ ਧਿਆਨ ਵੀ ਰੱਖ ਰਹੇ ਹੋ। ਤੁਹਾਡੇ ਵਾਸਤੇ ਬਹੁਤ ਮੁਸ਼ੱਕਤ ਹੈ ਇਸ ਟਾਈਮ ਤੇ, ਆਪਾਂ ਜੇ ਕਹਿ ਦਈਏ, ਐਡੀ ਵੱਡੀ ਟੀਮ ਨੂੰ ਮੈਨੇਜ ਕਰਨਾ ਔਰ ਬਾਹਰੋਂ ਚੀਜ਼ਾਂ ਆਉਣੀਆਂ, ਉਹ ਵੀ ਨੋਟਿਸ ਕਰਨੀਆਂ ਵੀ ਕਿੱਥੋਂ ਕੀ ਕੁਝ ਆਇਆ, ਕਿਉਂਕਿ ਤੁਹਾਡੇ ਕੋਲ ਤਾਂ ਹਰ ਚੀਜ਼ ਦਾ ਉਹ ਹੋਣਾ ਬਹੁਤ ਜ਼ਰੂਰੀ ਆ। ਲੇਕਿਨ ਕਿਤੇ ਨਾ ਕਿਤੇ ਇਸ ਚੀਜ਼ ਬਾਰੇ ਤੁਹਾਡਾ ਕੀ ਕਹਿਣਾ ਕਿ ਜੋ ਕੁਝ ਗਰਾਊਂਡ ਜ਼ੀਰੋ ਤੇ ਹੋ ਰਿਹਾ, ਉਸ ਦੇ ਹਿਸਾਬ ਨਾਲ ਹੋਰ ਹਾਲੇ ਕਿੰਨਾ ਸਮਾਂ ਲੱਗਣਾ ਲੱਗਦਾ ਕਿ ਇੰਨਾ ਸਮਾਂ ਤਾਂ ਲਾਜ਼ਮੀ ਆ, ਲੱਗੂਗਾ ਹੀ ਲੱਗੂਗਾ?
ਦੇਖੋ, <clears throat> ਮੈਂ ਉਹ ਤੁਸੀਂ ਸਾਹਮਣੇ ਅਗਰ ਕੈਮਰਾ ਘੁਮਾਓ ਤਾਂ ਇੱਕ ਬੋਰਡ ਹੋਰ ਦਿਖ ਰਿਹਾ ਤੁਹਾਨੂੰ ਪਿਆ, ਉੱਥੇ 66 ਪਿੰਡਾਂ ਦੀ ਇੱਕ ਲਿਸਟ ਹੈ।
ਹਾਂਜੀ।
ਸਾਨੂੰ ਉਸ 66 ਪਿੰਡਾਂ 'ਚ ਵਿਜ਼ਿਟ ਕਰਦੇ ਨੂੰ ਅੱਜ ਸਾਡਾ 8ਵਾਂ ਦਿਨ ਹੋ ਗਿਆ ਅਸੈਸਮੈਂਟ ਕਰਦੇ ਨੂੰ।
ਅੱਛਾ ਜੀ।
ਸੋ ਜਦੋਂ ਤੁਸੀਂ ਇੱਕ ਅਸੈਸਮੈਂਟ ਫੇਸ 'ਚ ਜਾਂਦੇ ਹੋ ਨਾ, ਤੇ ਤੁਹਾਨੂੰ ਸਮਾਂ ਲੱਗਦਾ ਪਿੰਡ ਦੇ ਵਿੱਚ, ਤੁਸੀਂ ਸਰਪੰਚਾਂ ਨੂੰ ਵੀ ਮਿਲਣਾ ਹੈ, ਤੁਸੀਂ ਪਰਿਵਾਰਾਂ ਦੇ ਨਾਲ ਗੱਲਬਾਤ ਵੀ ਕਰਨੀ ਹੈ। ਜਿਹੜਾ ਸਾਡਾ ਅਸੈਸਮੈਂਟ ਫਾਰਮ ਹੈ ਨਾ, ਉਸ 'ਚ 25 ਕਾਲਮਸ ਨੇ। ਜੇ ਕਿਸੇ ਦੇ ਘਰ 'ਚ ਕਰੈਕ ਪਏ ਨੇ ਤਾਂ ਵੀ ਮੈਂਸ਼ਨ ਹੋਊਗਾ, ਜੇ ਕਿਸੇ ਦੀ ਛੱਤ ਚੋ ਰਹੀ ਹੈ ਉਹ ਵੀ ਲਿਖਿਆ ਜਾਊਗਾ, ਜੇ ਕਿਸੇ ਦੇ ਘਰ ਦੇ ਵਿੱਚ ਘਰ ਬੱਚਾ ਪੜ੍ਹਾਈ ਨਹੀਂ ਕਰ ਪਾ ਰਿਹਾ ਜਾਂ ਉਹਦੀ ਪੜ੍ਹਾਈ ਤੇ ਉਹ ਸਫਰ ਕਰ ਰਿਹਾ, ਉਹ ਵੀ ਲਿਖਿਆ ਜਾਊਗਾ। ਹਰ ਇੱਕ ਸੈਗਮੈਂਟ ਤੇ ਅਸੈਸਮੈਂਟ ਹੈ। ਸੋ ਇਹ ਸਮਾਂ ਲੱਗਦਾ ਇਸ ਚੀਜ਼ ਦੇ ਉੱਤੇ। ਸੋ ਸਾਡਾ ਜਿਹੜਾ ਅਗਲੇ 10 ਦਿਨ ਦਾ ਫੋਕਸ ਹੈ ਨਾ, ਉਹ ਪੂਰੇ ਦਾ ਪੂਰਾ ਅਸੈਸਮੈਂਟ ਤੇ ਟੀਮ ਦੇ ਉੱਤੇ ਲੱਗਿਆ ਹੋਇਆ ਕਿ ਅਸੀਂ ਜਿੰਨੀ ਜਲਦੀ ਅਸੈਸਮੈਂਟ ਕੰਪਲੀਟ ਕਰਾਂਗੇ, ਉਨੀ ਜਲਦੀ ਜਲਦੀ ਪੈਰਲਲੀ ਹੁਣ ਬਾਹਰ ਗੱਡੀਆਂ ਲੋਡ ਹੋ ਰਹੀਆਂ, ਤੁਸੀਂ ਦੇਖੋਗੇ ਫਰਨੀਚਰ ਲੋਡ ਹੋ ਰਿਹਾ, ਮੱਝਾਂ ਲੋਡ ਖੜੀਆਂ ਨੇ। ਇਹ ਅਸੈਸਮੈਂਟ ਸਾਡੀ 2 ਦਿਨ ਪਹਿਲਾਂ ਦੀ ਸੀ ਕਿ ਉਹਨਾਂ ਦੀ ਮੱਝਾਂ ਮਰੀਆਂ ਹੋਈਆਂ ਤੇ ਕਿਸੇ ਨੂੰ ਬੈੱਡ ਚਾਹੀਦਾ ਤੇ ਕਿਸੇ ਨੂੰ ਮਸ਼ੀਨ ਚਾਹੀਦੀ ਹੈ, ਕਿਸੇ ਦਾ ਫਰਿੱਜ ਹੈ। ਇਹ ਨਹੀਂ ਕਿ ਇੱਕੋ ਕਿੱਟ ਬਣਾ ਕੇ ਸਾਰੇ ਪਿੰਡ 'ਚ ਵੰਡ ਦਈਏ, ਉਹ ਤਾਂ ਸਾਡੇ ਲਈ ਇੱਕ ਦਿਨ ਦਾ ਕੰਮ ਹੈ। ਔਰ ਇਸ ਤੋਂ ਵੀ ਈਜ਼ੀ ਕੰਮ ਕੀ ਹੈ ਕਿ ਸਾਨੂੰ ਸੰਗਤ ਦਸਵੰਧ ਦੇ ਰਹੀ ਹੈ, ਅਸੀਂ ਦੇਖੀਏ 100 ਪਰਿਵਾਰ ਹੈ, 1 ਕਰੋੜ ਨੂੰ 100 ਦੇ ਨਾਲ ਡਿਵਾਈਡ ਕੀਤਾ, ਚੈੱਕ ਵੰਡ ਤੇ ਸਾਡਾ ਕੰਮ ਖਤਮ, ਅਸੀਂ ਕਹੀਏ ਦਸਵੰਧ ਪਹੁੰਚ ਗਿਆ। ਬਟ ਰਾਈਟ ਡਾਇਰੈਕਸ਼ਨ 'ਚ, ਰਾਈਟ ਅਸੈਸ ਕਰਕੇ ਔਰ ਜੋ ਉਹਨਾਂ ਦਾ ਨੁਕਸਾਨਿਆ ਗਿਆ ਉਹੀ ਅਗਰ ਪੂਰਾ ਹੋ ਜੇ ਤੇ ਸਾਡੇ ਲਈ ਉਹ ਸਭ ਤੋਂ ਵੱਡਾ ਸਕੂਨ ਹੈ, ਕਿਉਂਕਿ ਜੇ ਕਿਸੇ ਦੀ ਮੱਝ ਮਰੀ ਹੈ ਤੇ ਉਹਨੂੰ ਮੱਝ ਹੀ ਦੇਣ ਦਾ ਫਾਇਦਾ, ਜੇ ਕਿਸੇ ਦਾ ਫਰਿੱਜ ਖਰਾਬ ਹੋਇਆ ਉਹਨਾਂ ਨੂੰ ਫਰਿੱਜ ਦੇਣ ਦਾ ਹੀ ਫਾਇਦਾ। ਜੇ ਅੱਜ ਕੋਈ ਭੁੰਜੇ ਸੋ ਰਿਹਾ ਕਿਉਂਕਿ ਉਹਨਾਂ ਦੇ ਬੈੱਡ ਫੁੱਲ ਗਏ ਨੇ, ਲੱਕੜ ਫੁੱਲ ਚੁੱਕੀ ਹੈ, ਨਹੀਂ ਕੰਮ ਦੇ ਰਹੇ, ਤੇ ਉਹਨਾਂ ਨੂੰ ਬੈੱਡ ਦੇਣ ਦਾ ਹੀ ਫਾਇਦਾ। ਸੋ ਸਾਡੀ ਅਸੈਸਮੈਂਟ ਉਸ ਤਰੀਕੇ ਨਾਲ ਉਸੇ ਪਰਿਵਾਰ ਨੂੰ ਉਹੀ ਚੀਜ਼ ਪਹੁੰਚਾਉਣ ਦੇ ਉੱਤੇ ਲੱਗੀ ਹੋਈ ਹੈ।
ਅੱਛਾ ਭਾਜੀ, ਬਹੁਤ ਸਾਨੂੰ ਹੁਣ ਆਉਂਦਿਆਂ ਰਸਤੇ ਦੇ ਵਿੱਚ ਇੱਕ ਸਹਾਰਨਪੁਰ ਤੋਂ ਕੋਈ ਟਰੱਕ ਸੀਗਾ, ਸਾਨੂੰ ਮਿਲੇ, ਉਹ ਪੱਖੋਕੇ ਵਾਲੀ ਸਾਈਡ ਤੋਂ ਕਿਸੇ ਪਿੰਡ 'ਚ ਦਾਖਲ ਹੋਏ। ਉੱਥੇ ਉਹ 5 ਮਿੰਟ ਰਹੇ, ਉਹਨਾਂ ਨੂੰ ਥੋੜਾ ਜਿਹਾ ਹਰਾਸਮੈਂਟ ਹੋਈ ਉੱਥੇ ਖੜ ਕੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਪੁੱਛਿਆ ਕਿ ਭਾਈ ਸਾਨੂੰ ਦੱਸੋ ਕਿ ਅਸੀਂ ਸਮਾਨ ਸਹੀ ਜਗ੍ਹਾ ਕਿੱਥੇ ਪਹੁੰਚਾਈਏ ਜਿਹੜਾ ਲੋਕਾਂ ਦੇ ਸਹੀ ਹੱਥਾਂ 'ਚ ਜਾਵੇ। ਅਸੀਂ ਇੱਥੇ ਹੀ ਦੱਸਿਆ ਸੀ ਕਿ ਤੁਸੀਂ ਉੱਥੇ ਵੇਅਰ ਹਾਊਸ ਜਾਓ, ਉੱਥੇ ਦੇ ਦਿਓ। ਤੁਹਾਡੇ ਕੋਲ ਡਾਇਰੈਕਟ ਵੀ ਜਿਹੜੇ ਲੋਕ ਮੁਜ਼ੱਫਰਨਗਰ ਜਾਂ ਜੈਪੁਰ, ਰਾਜਸਥਾਨ ਤੋਂ ਕੋਈ ਡਾਇਰੈਕਟ ਵੀ ਤਰ੍ਹਾਂ ਦੇ ਲੋਕ ਆਏ ਨੇ ਜਿਹੜੇ ਇੱਥੇ ਲੋਡ ਕਰ ਗਏ ਨੇ ਕਿ ਭਾਈ ਸਾਨੂੰ ਤਾਂ ਸਮਝ ਨਹੀਂ, ਤੁਸੀਂ ਅੱਗੇ ਡਿਸਟ੍ਰੀਬਿਊਟ ਕਰ ਦਿਓ?
ਭਾਜੀ, ਮੈਂ ਮਤਲਬ ਇਹ ਇੱਥੇ ਮੈਂਸ਼ਨ ਕਰਨਾ ਚਾਹੁੰਦਾ ਕਿ 80% ਲੋਕ ਡਾਇਰੈਕਟ ਆ ਰਹੇ ਨੇ, 20% ਸਾਡੇ ਨਾਲ ਕੋਆਰਡੀਨੇਟ ਕਰਕੇ ਆ ਰਹੇ ਨੇ ਕਿ ਜਿਨ੍ਹਾਂ ਨੇ ਸਾਡੇ ਨਾਲ ਪੁੱਛ ਕੇ ਸਾਡੇ ਤੋਂ ਸਮਾਨ ਲਿੱਤਾ ਹੋਵੇ, ਜਾਂ ਸਾਡੀਆਂ ਜਿਹੜੀਆਂ ਕਲੈਕਸ਼ਨ ਸੈਂਟਰ ਦੀਆਂ ਟੀਮਾਂ ਅਰਾਊਂਡ ਬਣੀਆਂ ਸੀ, 15-20 ਅਸੀਂ ਸੈਂਟਰ ਬਣਾਏ ਸੀ ਪੰਜਾਬ 'ਚ, ਹਰਿਆਣੇ 'ਚ, ਦਿੱਲੀ 'ਚ। ਸੋ ਉਹ ਟੀਮਾਂ ਨੇ ਜਿਹੜੀਆਂ ਕਿ ਸਮਾਨ ਭੇਜ ਰਹੀਆਂ, ਉਹ 20% ਨੇ। 80% ਲੋਕ ਆਪ ਮੁਹਾਰੇ ਜਿਹੜੇ ਉਰੇ ਲੈ ਕੇ ਪਹੁੰਚੇ ਨੇ, ਜਿਨ੍ਹਾਂ ਨੂੰ ਇਹ ਨਹੀਂ ਸਮਝ ਪਾ ਰਹੇ ਕਿ ਅਸੀਂ ਕਿਹੜੀ ਡਾਇਰੈਕਸ਼ਨ 'ਚ ਵੰਡੀਏ, ਅਸੈਸਮੈਂਟ ਕੀ ਕਹਿੰਦੀ ਹੈ, ਜਾਂ ਕਿਹੜੇ ਲੋਕ ਸਹੀ ਨੇ, ਕਿਹੜੇ ਪਿੰਡ 'ਚ ਨਹੀਂ ਪਹੁੰਚ ਪਾਏ ਜਾਂ ਪਿੰਡ ਦੇ ਅੱਗੇ ਅੱਗੇ ਪਹੁੰਚ ਗਿਆ, ਦੂਰ ਨਹੀਂ ਪਹੁੰਚਿਆ। ਸੋ ਉਹ ਸਾਰੀ ਹੀ ਜਿਹੜੇ 80% ਮੈਜੋਰਿਟੀ ਆ, ਉਹ ਲੋਕ ਇੱਥੇ ਸਮਾਨ ਲੈ ਕੇ ਪਹੁੰਚ ਰਹੇ ਨੇ। ਸੋ ਰੋਜ਼ ਦੇ 10-15 10-15 ਟਰੱਕ ਨੇ ਜਿਹੜੇ ਉਹ ਅਨਲੋਡ ਹੋ ਰਹੇ ਨੇ, ਇਨ ਆਊਟ ਹੋ ਰਹੇ ਨੇ। ਸੋ ਇਹ ਸਾਰੀਆਂ ਸੇਵਾਵਾਂ ਮਤਲਬ ਲੋਕ ਆਪ ਮੁਹਾਰੇ ਬਹੁਤ ਵੱਡੇ ਪੱਧਰ ਤੇ ਕਰ ਰਹੇ ਨੇ।
ਅੱਛਾ ਭਾਈ, ਲਾਸਟ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਸ ਤਰੀਕੇ ਨਾਲ ਕੰਮ ਕਰ ਰਹੇ ਹੋ, ਜੋ ਤੁਹਾਡਾ ਤਰੀਕਾ, ਟੈਕਨੀਕ ਆ, ਸਾਰਾ ਕੁਝ ਸਾਹਮਣੇ ਨਜ਼ਰ ਆਉਂਦਾ ਕੈਮਰੇ ਦੇ ਅੱਖੋਂ, ਕਹਿੰਦੇ ਕੋਈ ਵੀ ਚੀਜ਼ ਇੱਧਰ ਉੱਧਰ ਨਹੀਂ ਹੁੰਦੀ, ਪਤਾ ਹੀ ਹੁੰਦਾ ਸਾਰੀਆਂ ਚੀਜ਼ਾਂ ਦਾ। ਲੇਕਿਨ ਕੁਝ ਆਰਟਿਸਟ ਇਦਾਂ ਦੇ ਵੀ ਨੇ ਜਿਹੜੇ ਆਪਣਾ ਬੈਕ ਐਂਡ ਤੋਂ ਕੰਮ ਕਰ ਰਹੇ ਨੇ, ਇੱਥੇ ਨਹੀਂ ਆਏ, ਬਹੁਤ ਸਾਰੇ ਲੋਕ ਕਈ ਕਈ ਆਰਟਿਸਟਾਂ ਦੇ ਸੋਸ਼ਲ ਮੀਡੀਆ ਤੇ ਕਮੈਂਟ ਕਰ ਰਹੇ, ਤੁਸੀਂ ਬਾ ਫੋਟੋਆਂ ਹੀ ਪਾਉਣ ਜੋਗੇ ਹੋ, ਆਹੀ ਕਰਨੇ ਜੋਗੇ, ਪਰ ਤੁਹਾਡਾ ਤੇ ਸੰਪਰਕ ਹੈ, ਤੁਹਾਨੂੰ ਤਾਂ ਪਤਾ ਹੀ ਹੈ ਵੀ ਕਿਹੜੇ ਕਿਹੜੇ ਆਰਟਿਸਟ ਤੁਹਾਡੇ ਨਾਲ, ਮੇਰੇ ਖਿਆਲ ਸਮੁੱਚੀ ਇੰਡਸਟਰੀ ਜੁੜੀ ਹੋਈ ਹੈ ਇਸ ਟਾਈਮ।
ਮੈਨੂੰ ਲੱਗਦਾ ਕਿ ਹਰ ਇੱਕ ਉਹ ਆਰਟਿਸਟ ਜਿਹੜਾ ਅੱਜ ਇਹ ਮਹਿਸੂਸ ਕਰ ਰਿਹਾ ਕਿ ਮੈਂ ਜਿਸ ਵੀ ਮੁਕਾਮ ਤੇ ਆ ਤੇ ਆਪਣੇ ਪੰਜਾਬੀਆਂ ਕਰਕੇ ਆ, ਤੇ ਉਹ ਚਾਹੇ ਪਹੁੰਚਿਆ ਤੇ ਚਾਹੇ ਨਹੀਂ ਪਹੁੰਚਿਆ, ਉਹ ਮੈਟਰ ਨਹੀਂ ਕਰ ਰਿਹਾ ਇਸ ਟਾਈਮ ਦੇ ਉੱਤੇ। ਅਗਰ ਉਹ ਇੱਕ ਪੋਸਟ ਵੀ ਸ਼ੇਅਰ ਕਰ ਰਿਹਾ ਨਾ, ਤੇ ਉਹਨੂੰ ਐਪਰੀਸ਼ੀਏਟ ਕਰੀਏ। ਅਸੀਂ ਮਤਲਬ ਟੰਗਾਂ ਖਿੱਚਣ ਦੇ ਉੱਤੇ ਲੱਗੇ ਆ, ਅਸੀਂ ਆਰਟਿਸਟ ਨੂੰ ਭੰਡ ਰਹੇ ਆ। ਅਸੀਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਵੀ ਭੰਡਦੇ ਸੀ, ਭਾਈ ਇਹ ਨਸ਼ੇੜੀ ਨੇ, ਇਹ ਘਰਾਂ 'ਚ ਵਿਹਲੜ ਬੈਠੇ ਨੇ, ਬਾਹਰ ਚਲੇ ਗਏ ਨੇ, ਕੰਮ ਨਹੀਂ ਕਰ ਸਕਦੇ। ਤੋ ਅੱਜ ਜਿਹੜੇ ਬੰਦੇ ਉਹ ਪਾਣੀ ਦੇ ਵਿੱਚ ਵੜ ਕੇ ਮਿਹਨਤਾਂ ਕਰ ਰਹੇ ਨੇ, ਸੋ ਪਾਣੀ ਦੇ ਵਿੱਚ ਵੜ ਕੇ ਉਹ ਇਹ ਸੋਚ ਰਹੇ ਨੇ ਕਿ ਅਸੀਂ ਆਪਣੇ ਪੰਜਾਬ ਦੇ ਦੂਜੇ ਪੰਜਾਬੀਆਂ ਨੂੰ ਬਚਾਉਣਾ ਹੈ, ਤੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਨਹੀਂਗਾ? ਅਸੀਂ ਤਾਂ ਮੈਂ ਕਿੰਨੀ ਵਾਰ ਇਹ ਚੀਜ਼ ਕਹਿ ਚੁੱਕਿਆ ਕੈਮਰੇ ਦੇ ਅੱਗੇ, ਚੰਗੀਆਂ ਚੀਜ਼ਾਂ ਨਾ ਘੱਟ ਸਾਹਮਣੇ ਆਉਂਦੀਆਂ ਨੇ, ਪ੍ਰਮੋਟ ਨਹੀਂ ਹੁੰਦੀਆਂ, ਕਹਿੰਦੇ ਠੀਕ ਹੈ ਜੀ, ਗਿਆਨ ਵਾਲੀ ਗੱਲ ਹੈ, ਬਟ ਜਿੱਥੇ ਮਸਾਲਾ ਹੋਊਗਾ, ਜਿੱਥੇ ਕੋਈ ਚੀਜ਼ ਨੂੰ ਪ੍ਰੋਪੇਗੈਂਡਾ ਬਣਾਇਆ ਜਾ ਸਕਦਾ, ਉਹ ਪ੍ਰਮੋਟ ਹੋ ਜਾਂਦਾ। ਮੈਂ ਇਹ ਵੀ ਕਿਹਾ, ਮੈਂ ਕਿਹਾ ਅਸੀਂ ਆਰਟਿਸਟ ਇੱਕ ਦਿਨ ਲਈ ਵੀ ਆਇਆ ਨਾ, ਇੱਕ ਘੰਟੇ ਲਈ ਵੀ ਆਇਆ, ਇੱਕ ਮਿੰਟ ਲਈ ਵੀ ਆਇਆ, ਉਹਦੀ ਇੱਕ ਫੋਟੋ ਜਦੋਂ ਜਾਂਦੀ ਹੈ ਨਾ, ਤੇ ਪੂਰੇ ਦਾ ਪੂਰਾ ਬਾਲੀਵੁੱਡ ਇਸ ਟਾਈਮ ਸਪੋਰਟ ਕਰਨ ਨੂੰ ਭੱਜ ਰਿਹਾ। ਜਿਹੜੇ ਆਰਟਿਸਟ ਬ੍ਰਾਂਡ ਨੂੰ ਪ੍ਰਮੋਟ ਕਰਦੇ ਸੀਗੇ, ਜਿਹੜੇ ਉਹਨਾਂ ਦੇ ਬ੍ਰਾਂਡ ਐਂਬੈਸਡਰ ਸੀਗੇ, ਅੱਜ ਉਹ ਬ੍ਰਾਂਡ ਕਹਿ ਰਹੇ ਨੇ ਕਿ ਸਾਨੂੰ ਦੱਸੋ ਪੰਜਾਬ ਲਈ ਕੋਈ ਲੋੜ ਹੈਗੀ ਹੈ, ਅਸੀਂ ਨਾਲ ਐਸੋਸੀਏਟ ਕਰਦੇ ਹਾਂ। ਤੁਸੀਂ ਵੇਅਰ ਹਾਊਸ ਜਾਓਗੇ, ਸਾਡੇ ਅੰਦਰ ਜ਼ੋਮੈਟੋ ਨੇ 5 ਟਰੱਕ ਭੇਜੇ ਹੋਏ ਨੇ ਸਾਨੂੰ, ਠੀਕ ਹੈ, ਕਿੰਗਸ 11 ਪੰਜਾਬ ਦੀ ਟੀਮ ਉਹ ਜੁੜੀ ਹੋਈ ਹੈ, ਹੋਰ ਕਿੰਨੇ ਵੱਡੇ ਵੱਡੇ ਗਰੁੱਪ ਨੇ ਜਿਹੜੇ ਉਹ ਚਾਹੇ ਪੰਜਾਬ ਤੋਂ ਬਿਲੋਂਗ ਵੀ ਨਹੀਂ ਕਰਦੇ, ਉਹ ਵੀ ਇਸ ਟਾਈਮ ਸਾਨੂੰ ਈਮੇਲਸ ਸਾਡੀਆਂ ਹੜ੍ਹ ਆਇਆ ਹੋਇਆ ਹੈ ਈਮੇਲਾਂ ਦੇ ਉੱਤੇ ਕਿ ਅਸੀਂ ਤੁਹਾਡੇ ਨਾਲ ਕੋਲੈਬੋਰੇਸ਼ਨ ਕਰਨੀ ਹੈ, ਅਸੀਂ ਤੁਹਾਡੇ ਨਾਲ ਕੋਲੈਬੋਰੇਸ਼ਨ ਕਰਨੀ ਹੈ। ਸੋ ਇਹ ਕਿਉਂ ਹੋ ਰਿਹਾ? ਕਿਉਂਕਿ ਜਿਹੜੇ ਕੰਪਨੀਜ਼ ਆਰਟਿਸਟਾਂ ਨੂੰ ਪੈਸੇ ਦੇ ਦੇ ਕੇ ਆਪਣੇ ਬ੍ਰਾਂਡ ਪ੍ਰਮੋਟ ਕਰਾਉਂਦੇ ਸੀ, ਅੱਜ ਉਹਨਾਂ ਨੂੰ ਵੀ ਲੱਗਿਆ ਕਿ ਯਾਰ ਅਗਰ ਉਹ ਆਰਟਿਸਟ ਜਾ ਰਿਹਾ, it means ਕਿ ਲੋੜ ਹੈ ਉੱਥੇ, ਸਾਨੂੰ ਵੀ ਖੜਨ ਦੀ ਲੋੜ ਹੈ, ਤੇ ਉਹ ਕੰਪਨੀਜ਼ ਵੀ ਆ ਰਹੀਆਂ। ਤੇ ਇੱਕ ਸੁਨੇਹਾ ਅਗਰ ਤੁਹਾਡਾ ਦੁਨੀਆ 'ਚ ਪਹੁੰਚ ਰਿਹਾ, ਇੱਕ ਸੁਨੇਹਾ ਤੁਹਾਡਾ ਉਹਨਾਂ ਲੋਕਾਂ ਤੱਕ ਪਹੁੰਚ ਰਿਹਾ ਜਿਹੜਾ ਅੱਜ ਪੰਜਾਬ ਦੇ ਲਈ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਨੂੰ ਤਿਆਰ ਹੋ ਗਿਆ, ਜਿਹੜਾ ਕਦੇ ਪੰਜਾਬ ਵੀ ਨਹੀਂ ਆਇਆ, ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਤੇ ਇਹ ਨੁਕਸਾਨ ਜਿਹੜਾ ਜਿਸ ਪੱਧਰ ਤੇ ਹੋ ਚੁੱਕਿਆ, ਇਹ ਨਹੀਂ ਕਿ 6 ਮਹੀਨੇ ਦੀ ਗੱਲ ਹੈ, 2 ਮਹੀਨੇ ਦੀ ਗੱਲ ਹੈ, ਸਾਲ ਵੀ ਲੱਗ ਸਕਦਾ, 2 ਸਾਲ ਵੀ ਲੱਗ ਸਕਦੇ ਹੈ, 3 ਸਾਲ ਵੀ ਲੱਗ ਸਕਦੇ ਨੇ। ਸੋ ਡਾਟਾ ਬਹੁਤ ਵੱਡਾ ਹੈ, ਘਰ ਬਹੁਤ ਡੈਮੇਜ ਹੈ, ਡੰਗਰ ਪਸ਼ੂਆਂ ਦਾ ਬਹੁਤ ਨੁਕਸਾਨ ਹੈ, ਫਸਲਾਂ ਦਾ ਬਹੁਤ ਨੁਕਸਾਨ ਹੈ, ਲੋਕੀ ਰੋ ਰਹੇ ਨੇ। ਅਸੀਂ ਜਦੋਂ ਜਾ ਰਹੇ ਹਾਂ, ਜਿੰਨੀ ਕੁ ਸਾਡੇ ਕੋਲੇ ਸਮਰੱਥਾ ਹੈ, ਸਾਡੇ ਕੋਲ ਆਪਣਾ ਸੋਸ਼ਲ ਮੀਡੀਆ ਹੈ, ਅਸੀਂ ਹਰ ਇੱਕ ਉਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਅਸੀਂ ਗਰਾਊਂਡ ਤੇ ਮਹਿਸੂਸ ਕਰਦੇ ਹਾਂ। ਕਿਵੇਂ ਪਰਿਵਾਰ ਜਦੋਂ ਪਸ਼ੂ ਲੈ ਕੇ ਜਾਈਏ ਤੇ ਉਹ ਸਾਡੇ ਸੇਵਾਦਾਰਾਂ ਨੂੰ ਮਤਲਬ ਥਾਪੜੇ ਦੇ ਦੇ ਨਹੀਂ ਥੱਕਦੇ, ਅਸੀਸਾਂ ਦੇ ਦੇ ਨਹੀਂ ਥੱਕਦੇ, ਜੱਫੀਆਂ ਪਾ ਪਾ ਕੇ ਰੋਂਦੇ ਨੇ। ਰੋਣਾ ਇਦਾਂ ਨਹੀਂ ਆਉਂਦਾ ਬਾਈ ਜੀ, ਰੋਣਾ, ਹਾਂ, ਰੋਣਾ ਅੰਦਰੋਂ ਆਉਂਦਾ। ਜਿਹਦਾ ਪਸ਼ੂ ਮਰਿਆ, ਉਹਨੇ ਫਲਾਣੇ ਨੇ ਆਪਣੇ ਪਸ਼ੂਆਂ ਦਾ ਨਾਮ ਵੀ ਰੱਖਿਆ ਹੁੰਦਾ, ਤੇ ਉਹ ਨਾਮ ਲੈ ਲੈ ਕੇ ਜਦੋਂ ਬੁਲਾਉਂਦਾ ਕਿ ਮੇਰਾ ਆਹ ਪਸ਼ੂ ਵਾਪਿਸ ਆ ਗਿਆ, ਤੇ ਸਾਨੂੰ ਉਹ ਸਕੂਨ ਹੈ ਤੇ ਸਾਡੇ ਲਈ ਹੀ ਉਹ ਮੋਟੀਵੇਸ਼ਨ ਹੈ। ਸਾਡੇ ਲਈ ਇਹ ਨੈਗੇਟਿਵਿਟੀ ਜਾਂ ਪ੍ਰੋਪੇਗੈਂਡਾ ਜਾਂ ਏਜੰਡਾ, ਫੇਕ ਪੇਜਿਸ ਜੋ ਵੀ ਜੋ ਚਲਾ ਰਹੇ ਨੇ, ਗਰਾਊਂਡ ਤੇ ਆਓ, ਸਾਡੇ ਨਾਲ ਗੱਲਬਾਤ ਕਰੋ। ਚਾਹੇ ਤੁਸੀਂ ਇਹ ਪੁੱਛੋ ਵੀ ਤੁਹਾਡੀ ਮੱਝ ਕਿੱਥੇ ਗਈ ਹੈ, ਕਿਹੜੇ ਪਰਿਵਾਰ ਨੂੰ ਗਈ ਹੈ, ਉਹ ਕੁਐਸਚਨ ਕਰੋ ਤਾਂ ਸਵਾਦ ਹੈ।
ਹਨਾ, ਮਜ਼ਾ ਉੱਥੇ ਆਉਂਦਾ ਕਿ ਤੁਸੀਂ ਉਹ ਗਰਾਊਂਡ ਦੇ ਉੱਤੇ ਰਿਐਲਿਟੀ ਚੈੱਕ ਕਰੋ, ਸੋਸ਼ਲ ਮੀਡੀਆ ਤੇ ਰਿਐਲਿਟੀ ਕਦੇ ਵੀ ਨਹੀਂ ਚੈੱਕ ਹੋ ਸਕਦੀ। ਸੋ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਮੀਡੀਆ ਦੇ ਜ਼ਰੀਏ ਇਹ ਸੁਨੇਹੇ ਜਿਹੜੇ ਨੇ ਉਹ ਸੰਗਤਾਂ ਤੱਕ ਪਹੁੰਚਾ ਰਹੇ ਹੋ, ਕਿਉਂਕਿ ਸੰਗਤਾਂ ਦੇ ਸਦਕਾ ਹੀ ਮੈਂ ਫਿਰ ਫਿਰ ਇਹ ਕਹਿੰਦਾ ਕਿ ਅਸੀਂ ਇੰਨੇ ਜੋਗੇ ਨਹੀਂ ਸੀ, ਕਿਉਂਕਿ ਜਥੇਬੰਦੀ ਨੂੰ ਹਜੇ 2 ਸਾਲ ਵੀ ਨਹੀਂ ਹੋਏ। ਸੋ ਸੰਗਤਾਂ ਨੇ ਇੰਨੀ ਸਪੋਰਟ ਕੀਤੀ ਕਿ ਅੱਜ ਮੋਢਿਆਂ ਤੇ ਬਹੁਤ ਵੱਡੀ ਰਿਸਪੌਂਸਿਬਿਲਟੀ ਪਾਈ ਹੈ। ਸੋ ਅਸੀਂ ਇਹੀ ਅਰਦਾਸ ਕਰਦੇ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਰਾ ਕੁਝ ਸਿਸਟਮੈਟਿਕ ਵੇ ਦੇ ਵਿੱਚ ਕਰ, ਟਰਾਂਸਪੇਰੈਂਸੀ ਤਰੀਕੇ ਦੇ ਨਾਲ, ਅਕਾਊਂਟੇਬਲ ਹੋ ਕੇ ਹਰ ਇੱਕ ਗੱਲ ਦਾ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ, ਆਪਣੇ ਸਮਾਨ ਦਾ ਵੈਰੀਫਾਈ ਕਰਵਾ ਸਕਦੇ ਹੋ। ਅਸੀਂ ਹਰ ਇੱਕ ਉਹ ਤੁਹਾਨੂੰ ਰਿਕਾਰਡ ਹੈ ਜਿਹੜਾ ਉਹ ਤੁਹਾਡੇ ਤੱਕ ਪਹੁੰਚਦਾ ਕਰਾਂਗੇ।
ਬਈ ਇੱਕ ਸਵਾਲ ਤੁਹਾਡੀਆਂ ਗੱਲਾਂ ਦੇ ਵਿੱਚ ਇੱਕ ਹੋਰ ਮੇਰੇ ਧਿਆਨ ਦੇ ਵਿੱਚ ਆਇਆ ਕਿ ਜਿਸ ਜਗ੍ਹਾ ਤੇ ਆਪਾਂ ਵੇਅਰ ਹਾਊਸ ਬਣਾਇਆ, ਇਹ ਵੀ ਕਿਸੇ ਸੇਵਾ ਦੇ ਲੇਖੇ ਲੱਗਾ ਹੋਇਆ?
ਹਾਂਜੀ, ਮੈਂ ਸੇਵਾ ਦੀ ਤਾਂ ਮੈਂ ਤੁਸੀਂ ਉਦਾਹਰਨਾਂ ਮੈਂ ਇੰਨੀਆਂ ਸਟੋਰੀਆਂ ਸੁਣਾ ਸਕਦਾ ਤੁਹਾਨੂੰ ਕਿ ਹਰ ਇੱਕ ਪੱਧਰ ਤੇ ਸੇਵਾ ਮਿਲ ਰਹੀ ਹੈ। ਮਤਲਬ ਜਿਸ ਦਿਨ ਅਸੀਂ ਪਹਿਲੇ ਦਿਨ ਸਾਡੇ ਕੋਲੇ ਜਗ੍ਹਾ ਨਹੀਂ ਸੀ ਇੱਥੇ ਰੁਕਣ ਦੀ, ਤਾਂ ਫੀਲਡ ਦੇ ਵਿੱਚ ਹੀ ਕੋਈ ਬੰਦਾ ਮਿਲਿਆ ਕਿ ਕਹਿੰਦਾ ਬਾਈ ਤੁਸੀਂ ਕਿੱਥੇ ਹੋਰ ਰਹਿਣ ਦਾ ਇੰਤਜ਼ਾਮ ਨਾ ਕਰਿਓ, ਮੈਂ ਤੁਹਾਡੇ ਲਈ ਕਮਰੇ ਬੁੱਕ ਕਰਾਏ ਹੋਏ ਨੇ। ਉਹ ਵੀ ਸੇਵਾ ਚ ਕਰਾ ਦਿੱਤੇ ਉਹਨਾਂ ਨੇ, ਸਟਾਰਟਿੰਗ ਡੇਜ਼ ਦੀ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਆ ਵੇਅਰ ਹਾਊਸ ਸਾਨੂੰ ਮਿਲ ਨਹੀਂ ਸੀ ਰਿਹਾ ਵੀ ਸਮਾਨ ਕਿੱਥੇ ਰੱਖੀਏ। ਸੋ ਉਸ ਵੇਅਰ ਹਾਊਸ ਦੇ ਲਈ ਵੀ ਸਾਨੂੰ ਉਹਨਾਂ ਨੇ ਆ ਕਿਹਾ ਕਿ ਇੱਕ ਮਹੀਨਾ ਮੇਰਾ ਪੂਰਾ ਪੈਲੇਸ ਖਾਲੀ ਹੈ, ਕੋਈ ਵਿਆਹ ਸ਼ਾਦੀ ਨਹੀਂ ਹੈ, ਤੁਸੀਂ ਇੱਥੇ ਰੱਖ ਲਓ। ਸੋ ਬੜਾ ਹੀ ਸਹਿਯੋਗ। ਮਿੱਟੀ ਦਾ ਡੰਪ ਬਣਾਇਆ ਹੋਇਆ 2 ਏਕੜ 'ਚ ਅਸੀਂ। ਸੋ ਉੱਥੋਂ ਮਿੱਟੀ ਦੇ ਬੈਗ ਪੈਕ ਹੁੰਦੇ ਨੇ, ਗੱਟੇ ਮਿੱਟੀ ਦੇ ਭਰ ਕੇ ਉਹ ਰੋਡ ਤੇ ਬਣੇ ਆ। ਸੋ ਉੱਥੋਂ ਮਿੱਟੀ ਦੇ ਬੈਗ ਪੈਕ ਹੋ ਕੇ ਜਿੱਥੇ ਸਾਡੇ ਬੰਨ ਬਣ ਰਹੇ ਨੇ ਉੱਥੇ ਲੈ ਕੇ ਜਾ ਰਹੇ ਹਾਂ, ਉਹ ਵੀ ਸੇਵਾ 'ਚ ਲੱਗਿਆ। ਉਸ ਦੇ ਸਾਹਮਣੇ ਇੱਕ ਹੋਰ ਵੇਅਰ ਹਾਊਸ ਬਣਾਇਆ, 10 ਦੁਕਾਨਾਂ ਮਿਲੀਆਂ ਹੋਈਆਂ ਸਾਨੂੰ, ਉਹ ਭਰੀਆਂ ਹੋਈਆਂ ਪੂਰੀਆਂ, ਉਹ ਵੇਅਰ ਹਾਊਸ ਬਣਾਇਆ ਹੋਇਆ। ਸਾਰਾ ਕੁਝ ਹਜੇ ਅੱਜ ਤੱਕ ਦੀ ਡੇਟ 'ਚ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸਾਰਾ ਕੁਝ ਸੇਵਾ 'ਚ ਚੱਲ ਰਿਹਾ। ਡੈਫੀਨੇਟਲੀ ਜਦੋਂ ਅੱਗੇ ਲੰਬਾ ਸਮਾਂ ਸਾਲ ਲਈ ਅਸੀਂ ਕਿਸੇ ਤੋਂ ਛੱਤ ਲੈਣੀ ਹੈ, ਉਹਨਾਂ ਦਾ ਵੀ ਕਾਰੋਬਾਰ ਹੈ। ਸੋ ਜੇ ਜੋ ਵੀ ਅੱਗੇ ਕੋਈ ਉਹਨਾਂ ਦੀ ਡਿਮਾਂਡ ਹੋਊਗੀ, ਜੋ ਬਣੂਗਾ, ਅਸੀਂ ਉਹ ਵੀ ਜ਼ਰੂਰ ਪੇ ਕਰਾਂਗੇ, ਉਹਨਾਂ ਤੇ ਭਾਰ ਨਹੀਂ ਬਣਨਾ ਚਾਹੁੰਦੇ।
ਕਿਉਂਕਿ ਮੈਨੂੰ ਲੱਗਦਾ ਜਿੰਨਾ ਸਮਾਨ ਹੁਣ ਅੰਦਰ ਆ ਗਿਆ, ਛੱਤ ਦੇ ਨਾਲ ਲੱਗ ਗਿਆ, ਤਾਂ ਇਹਨੂੰ ਖਾਲੀ ਕਰਨਾ ਵੀ ਔਖਾ, ਤੇ ਉਸ ਹਿਸਾਬ ਨਾਲ ਹੀ ਚੱਲਿਆ ਜਾਊਗਾ।
ਬਿਲਕੁਲ, ਅਸੀਂ ਹੁਣ ਉਹੀ ਪਲੈਨਿੰਗ ਜਿਹੜੀ ਹੈ ਕਿ ਬਣਾ ਰਹੇ ਹਾਂ ਕਿ ਜਿੱਥੇ ਜਿੱਥੇ ਜੋ ਜੋ ਸਮਾਨ ਹੈਗਾ, ਜਿਵੇਂ ਹੁਣ ਸਾਨੂੰ ਲੱਗਦਾ ਸੀ ਕਿ ਹੁਣ ਰਾਸ਼ਨ ਦੇ ਵਿੱਚ ਇੱਕ ਦੋ ਆਈਟਮਸ ਇਹੋ ਜਿਹੀਆਂ ਸੀ ਜਿਹੜੀਆਂ ਮੋਇਸਚਰ ਕਰਕੇ ਖਰਾਬ ਹੋਣ ਦਾ ਡਰ ਸੀ, ਪਰ ਹੁਣ ਕੋਸ਼ਿਸ਼ ਇਹ ਸੀ ਕਿ ਸੰਗਤ ਇਹ ਹੈ ਕਿ ਆ ਕੇ ਉਰੇ ਟਰਾਲੀ ਖੜੀ ਕਰ ਦਿੰਦੀ ਕਿ ਇਹ ਤਾਂ ਉਤਾਰੋ ਜੀ, ਖਾਲੀ ਕਰੋ, ਤੁਸੀਂ ਹੀ ਖਾਲੀ ਕਰੋ, ਤੁਸੀਂ ਹੀ ਵੰਡੋ ਅੱਗੇ। ਬਟ ਅਸੀਂ ਮੰਗਾਈ ਵੀ ਨਹੀਂ ਹੁੰਦੀ, ਪਰ ਸਾਡੀ ਕੋਸ਼ਿਸ਼ ਹੈ ਕਿ ਉਸ ਚੋਂ ਹੁਣ ਅਸੀਂ ਆਟਾ ਕੱਢਿਆ, ਹੁਣ ਸਿਰਫ ਆਟੇ ਦੀ ਡਿਸਟ੍ਰੀਬਿਊਸ਼ਨ ਕੀਤੀ ਵੀ ਉਹ ਖਰਾਬ ਨਾ ਹੋ ਜਾਏ। ਸੋ ਇਹ ਨਿੱਕੀਆਂ ਨਿੱਕੀਆਂ ਬਹੁਤ ਬੈਕ ਐਂਡ ਤੇ ਜ਼ਿੰਮੇਵਾਰੀਆਂ ਹੁੰਦੀਆਂ ਕਿ ਅਸੀਂ ਕੈਮਰੇ ਦੇ ਅੱਗੇ ਕਈ ਵਾਰ ਦੱਸ ਵੀ ਨਹੀਂ ਪਾਉਂਦੇ ਵੀ ਕੀ ਸਟਰਗਲ ਚੱਲ ਰਹੇ ਨੇ। ਹੁਣ ਅੱਜ ਸਵੇਰੇ ਜਾਣਾ ਸੀਗਾ ਸਪਰੇਅ ਦੇ ਉੱਤੇ ਤੇ ਦੇਖਿਆ ਟਰੈਕਟਰਾਂ ਦੇ ਉਹ ਪਿੱਛੇ ਮੋਟਰਾਂ ਲੱਗੀਆਂ ਸੀ, ਉਹ ਟਾਇਰ ਪੈਂਚਰ ਹੋ ਗਏ। ਇੱਕ ਦਿਨ ਅਸੀਂ ਰੈਸਕਿਊ ਕਰ ਰਹੇ ਸੀਗੇ, ਕਿਸ਼ਤੀ ਪੈਂਚਰ ਹੋ ਗਈ, ਬਹੁਤ ਮੁਸ਼ਕਿਲ ਨਾਲ ਸਾਡੇ ਸੇਵਾਦਾਰ ਬਾਹਰ ਨਿਕਲੇ। ਬਹੁਤ ਚੈਲੰਜਸ ਨੇ ਭਾਜੀ, ਬਟ ਇਹ ਹੈ ਕਿ ਜਦੋਂ ਅਰਦਾਸ ਕਰਕੇ ਤੁਰੇ ਆ ਤੇ ਅਰਦਾਸ ਕਰਕੇ ਰੋਜ਼ ਦੀ ਸ਼ੁਰੂਆਤ ਕਰਦੇ ਹਾਂ ਮਹਾਰਾਜ ਦਾ ਨਾਮ ਲੈ ਕੇ, ਤੇ ਸਾਨੂੰ ਐਂ ਲੱਗਦਾ ਕਿ ਮਹਾਰਾਜ ਅੱਗੇ ਜਾ ਰਹੇ ਨੇ, ਅਸੀਂ ਪਿੱਛੇ ਪਿੱਛੇ ਜਾ ਰਹੇ ਹਾਂ। ਜੋ ਰਸਤਾ ਉਹ ਦਿਖਾ ਰਹੇ ਨੇ, ਅਸੀਂ ਚੱਲੀ ਜਾ ਰਹੇ ਹਾਂ।
ਬਹੁਤ ਸ਼ੁਕਰੀਆ ਬਾਈ, ਤੁਹਾਨੂੰ ਸਲਾਮ ਹੈ ਜੀ ਤੁਹਾਡੀ ਸੇਵਾ ਨੂੰ। ਤੁਸੀਂ ਸਾਰੀ ਟੀਮ ਲੱਗੇ ਹੋਏ ਹੋ ਔਰ ਬੜੀ ਡੈਡੀਕੇਸ਼ਨ ਦੇ ਨਾਲ ਲੱਗੇ ਹੋਏ ਹੋ, ਔਰ ਇਦਾਂ ਹੀ ਤੁਸੀਂ ਚੜ੍ਹਦੀ ਕਲਾ ਵਾਲੇ ਸਿੰਘ ਹੋ, ਇਦਾਂ ਹੀ ਲੱਗੇ ਰਹਿਣਾ ਤੇ ਇਦਾਂ ਹੀ ਆਪਾਂ ਪੰਜਾਬ ਨੂੰ ਮੁੜ ਤੋਂ ਉਹੀ ਹੱਸਦਾ ਖੇਡਦਾ ਤੇ ਲਹਿਰਾਉਂਦੀਆਂ ਫਸਲਾਂ ਵਾਲਾ ਦੁਬਾਰਾ ਤੋਂ ਕਰ ਲੈਣਾ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ।
ਸ਼ੁਕਰੀਆ ਜੀ। ਸੋ ਇਹ ਸਨ ਸਾਡੇ ਨਾਲ ਗਲੋਬਲ ਸਿੱਖ ਤੋਂ ਬਾਈ ਅਮਰਪ੍ਰੀਤ ਸਿੰਘ ਜੀ, ਔਰ ਤੁਸੀਂ ਦੇਖਿਆ, ਬਾਕੀ ਅਸੀਂ ਵੇਅਰ ਹਾਊਸ ਦੇ ਅੰਦਰ ਜਾਵਾਂਗੇ, ਉੱਥੇ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਨਾਲ ਸਮਾਨ ਜਿਹੜਾ ਲਗਾਤਾਰ ਲੋਕਾਂ ਦੇ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ। 80% ਲੋਕ ਡਾਇਰੈਕਟ ਆ ਰਹੇ ਨੇ, ਬਾਕੀ ਜਿੱਥੋਂ ਜਿੱਥੋਂ ਵੀ ਸਪੋਰਟ ਆ ਰਹੀ ਹੈ, ਉਹ ਵੀ ਤੁਹਾਨੂੰ ਅੰਦਰ ਦੀ ਤਸਵੀਰ ਇੱਕ ਵਾਰੀ ਜ਼ਰੂਰ ਦਿਖਾਵਾਂਗੇ।